ਮਨਪ੍ਰੀਤ ਕੌਰ।
ਜਿਹੜੇ ਬੇਟੇ ਦੀ ਡੈਥ ਹੋਈ ਹੈ, ਕੀ ਲੱਗਦਾ ਤੁਹਾਡਾ?
ਬ੍ਰਦਰ।
ਇਹ ਕਦੋਂ ਦੀ ਹੈ, ਕਦੋਂ ਦਾ ਮਿਸ ਹੋਇਆ ਤੁਹਾਡਾ?
ਇਹ ਦੁਸਹਿਰੇ ਵਾਲੇ ਦਿਨ 2 ਤਰੀਕ ਦੁਪਹਿਰ 3 ਵਜੇ ਦਾ।
ਅੱਛਾ ਜੀ, ਤੁਹਾਨੂੰ ਇਹ ਕਿੱਦਾਂ ਪਤਾ ਲੱਗਾ ਅੱਜ ਫਿਰ?
ਇਹ ਅੱਜ ਉਹ ਸਰਪੰਚ ਸਾਹਿਬ ਨੂੰ ਰਾਤ ਉਸ ਮੁੰਡੇ ਦਾ ਫੋਨ ਆਇਆ ਵਾ ਵੀ ਇੱਥੇ ਡੈੱਡ ਬੋਡੀ ਪਈ, ਜਾ ਕੇ ਲੈ ਲਓ।
ਕੀ ਨਾਮ ਮੁੰਡੇ ਦਾ?
ਮੰਨੂ, ਮੰਨੂ ਔਜਲਾ।
ਬਾਪ ਦੇ ਨਾਮ ਦਾ?
ਇਹ ਲਖਵੀਰ, ਇਹ ਆਪਣਾ ਲੱਖਾ, ਲੱਖਾ ਫੌਜੀ। ਉਹਦਾ ਲਸ਼ਕਰ ਹੈ ਪੱਕਾ ਨਾਂ।
ਤੁਸੀਂ ਕੀ ਮੰਗ ਕਰਦੇ ਹੋ ਪੁਲਿਸ
ਮੇਰੀ ਮੰਗ ਆ ਵੀ ਜੇ ਸਾਡਾ ਮੁੱਕਿਆ ਤਾਂ ਉਹ ਵੀ ਮਰਨਾ ਚਾਹੀਦਾ ਇਸ ਮੁਤਾਬਿਕ। ਮੈਨੂੰ ਉਹ ਮੁੰਡਾ ਇੱਥੇ ਹਾਜ਼ਰ ਕਰ ਦਿਓ, ਠੀਕ ਹੈ ਨਾ? ਸਾਡਾ ਮੁੰਡਾ ਗਿਆ, ਸਾਨੂੰ ਉਹ ਵੀ ਮਰ ਜਾਵੇ। ਮੇਰੇ ਤੋਂ ਤੇ ਇਹੀ ਆ, ਕਿਉਂਕਿ ਕੱਲਾ ਕੱਲਾ ਮੁੰਡਾ ਹੀ ਸਾਡਾ। ਮੇਰੇ ਸਿਰ ਤੇ ਮੇਰਾ ਪੇ ਨਹੀਂ, ਮਾਂ ਮੇਰੀ ਕੈਂਸਰ ਦੀ ਪੇਸ਼ੈਂਟ ਆ, ਮੇਰੇ ਸਿਰ ਤੇ ਮੇਰਾ ਆਦਮੀ ਨਹੀਂ। ਤੇ ਦੇਖੋ ਅਸੀਂ ਕੀ ਕਰੀਏ, ਸਾਨੂੰ ਚੌਥਾ ਦਿਨ ਅੱਜ ਆ, 3 ਦਿਨ ਰੁਲਦਿਆਂ ਨੂੰ ਹੋ ਗਿਆ ਆ। ਮੇਰੇ ਮਾਮੇ ਦੇ ਮੁੰਡੇ, ਸਾਡੇ ਤਾਏ ਚਾਚਿਆਂ ਦੇ ਸਾਰੇ ਇੱਥੇ ਖੜੇ ਆ। ਕਿਸੇ ਨੇ, ਚਲੋ ਪੁਲਿਸ ਨੇ, ਉਹ ਇੱਥੇ ਚੱਲ ਜਾਓ, ਤੁਸੀਂ ਇੱਥੇ ਆ ਜਾਓ, ਬਸ ਆਹੀ ਭੰਬਲ ਭੂਸੇ ਚ ਅਸੀਂ ਸਾਰੀ ਉਮਰ ਰਹੇ। ਆ 4 ਦਿਨ ਹੋ ਗਏ ਟੱਪਦਿਆਂ ਨੂੰ, ਕੁੱਤੇ ਵਾਂਗੂ ਲੂਰ ਲੂਰ ਫਿਰਦੇ ਨੂੰ। ਕੈਮਰੇ ਅਸੀਂ ਫੋਲੇ, ਪੁਲਿਸ ਵਾਲੇ ਨੂੰ ਅਸੀਂ ਦੱਸਿਆ, ਭਾਜੀ ਇੱਥੋਂ ਆਹ ਕੈਮਰੇ 'ਚ ਅਸੀਂ ਦੇਖਿਆ। ਤੇ ਕਿਉਂ ਨਹੀਂ, ਜਿੱਦਣ ਮੰਨੂ ਦਾ ਫੋਨ ਚੱਲਦਾ ਸੀ 3 ਤਰੀਕ ਨੂੰ ਬਕਾਇਦਾ ਸਵੇਰੇ ਉਹਦੀ ਉਹਦੇ ਪੇ ਨਾਲ ਗੱਲ ਹੋਈ ਆ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ, ਭਾਜੀ ਫੋਨ ਚੱਲਣ ਡਿਆ ਪੁਲਿਸ ਵਾਲਿਆਂ ਨੂੰ, ਤੇ ਉਦੋਂ ਕਿਉਂ ਨਹੀਂ ਲੋਕੇਸ਼ਨ ਫੜ ਕੇ ਉਹਦੀ ਉਹਨੂੰ ਫੜਿਆ ਉਹਨਾਂ ਨੇ? ਉਦੋਂ ਹਲੇ ਹੈਗਾ ਵੀ ਕਪੂਰਥਲੇ ਵਿੱਚ, ਅਸੀਂ ਲੋਕੇਸ਼ਨ ਕੱਢ ਕੇ ਦੱਸੀ ਕਿ ਪੁਲਿਸ ਦਾ ਕੋਈ ਫਰਜ਼ ਨਹੀਂ ਬਣਦਾ ਸੀ ਫੱਤੂ ਢਿੰਗੇ ਵਾਲਿਆਂ ਦਾ। ਮੇਰੀ ਮੰਗ ਇਹ ਹੈ, ਸਖਤ ਤੋਂ ਸਖਤ ਇਸ ਵਿਰੁੱਧ ਕਾਰਵਾਈ ਕੀਤੀ ਜਾਵੇ, ਜਾਂ ਕਿ ਮੇਰੇ ਭਰਾ ਨੂੰ ਇਨਸਾਫ। ਚਲੋ ਇਹ ਤਾਂ ਮੈਨੂੰ ਪਤਾ ਵੀ ਉਹ ਰੱਬ ਦੀ ਆਉਣਾ ਨਹੀਂ, ਪਰ ਉਹ ਮੇਰੇ ਸਾਹਮਣੇ ਲਿਆ ਕੇ ਉਹਨੂੰ ਵੀ ਫਾਂਸੀ ਤੇ ਲਟਕਾਇਆ।
ਰਾਤ ਨੂੰ ਉਹ ਮੁੰਡਾ ਇਹਨੂੰ ਸਕੂਟੀ ਤੇ ਲੈ ਕੇ ਗਿਆ। ਮੇਰੀ ਭੈਣ ਨੇ ਫੋਨ ਲਾਇਆ ਮੈਨੂੰ 7 ਕੁ ਵਜੇ, ਕਹਿੰਦੀ ਵੀ ਲਸ਼ਕਰ ਸਿੰਘ ਲੱਛਾ ਆ, ਉਹਦਾ ਮੁੰਡਾ ਵਾ ਦਵਿੰਦਰ ਸਿੰਘ ਮੰਨੂ, ਵੀ ਉਹ ਇਹਨੂੰ ਸਕੂਟੀ ਤੇ ਬਿਠਾ ਕੇ ਲੈ ਗਿਆ। ਮੈਂ ਆਵਾਜ਼ਾਂ ਮਾਰਦੀ ਰਹੀ ਵੀ ਮੇਰੇ ਮੁੰਡੇ ਨੂੰ ਨਾ ਲੈ ਕੇ ਜਾਈਂ, ਵੀ ਅੱਗੇ ਜੇ ਇਹਨੂੰ ਤੂੰ ਲੈ ਕੇ ਜਾਣਾ, ਮੁੜ ਕੇ ਘਰ ਨਹੀਂ ਮੁੜ ਕੇ ਆਉਂਦਾ। ਤੇ ਕਹਿੰਦੀ ਮੁੰਡਾ ਹੱਸਦਾ ਮੈਨੂੰ ਕਹਿੰਦਾ, ਮੈਂ ਹੁਣੇ ਹੀ ਆ ਜਾਣਾ, ਮੈਂ ਹੁਣੇ ਹੀ ਆਇਆ ਮੰਮੀ ਅੱਡੇ ਤੋਂ, ਮੈਂ ਹੁਣੇ ਹੀ ਆਇਆ। ਬਾਅਦ ਚ ਉਹਨੇ ਕਿਹਾ ਵੀ ਚਲੋ ਅੱਜ ਦੁਸਹਿਰਾ ਵਾ, ਵੀ ਇੱਧਰ ਤੁਰ ਫਿਰ ਕੇ ਆ ਜਾਊਗਾ ਮੁੰਡਾ, ਹਨਾ। ਬਾਅਦ ਚ ਉਹਦੇ ਨਾਲ ਉਹ ਨਹੀਂ ਆਇਆ, ਉਹਨੇ ਮੈਨੂੰ ਫੇਰ ਫੋਨ ਲਾਇਆ। ਸਾਡਾ ਇੱਥੇ ਹੈ ਨਹੀਂ ਕੋਈ ਵੀ, ਭੈਣ ਉਹ ਕੈਂਸਰ ਦੀ ਮਰੀਜ਼ ਆ, ਜਵਾਈ ਉਹਦਾ 6 ਮਹੀਨੇ ਹੋਏ ਮੁੱਕੇ ਨੂੰ, ਤੇ ਇਹੋ ਹੀ ਨਿਆਣਾ ਉਹਦਾ, ਇੱਕੋ ਹੀ ਬੱਚਾ ਵਾ ਇਹੋ, ਪੇਕਿਆਂ ਦੇ ਘਰ ਉਹ ਬੈਠੀ ਆ, ਕਿੰਨੀ ਮੁਸੀਬਤ ਚ ਆ ਉਹ, ਹਨਾ। ਫੇਰ ਮੈਂ ਉੱਥੋਂ ਰਾਤ ਮੈਂ ਆ ਨਹੀਂ ਸਕਦੀ, ਮੈਂ ਵੀ ਇਕੱਲੀ ਉੱਥੋਂ। ਮੈਨੂੰ 8 ਵਜੇ ਫੋਨ ਲਾਇਆ, ਕਹਿੰਦੀ ਰਾਜੂ ਅਜੇ ਵੀ ਨਹੀਂ ਆਇਆ ਉਹ। ਫੇਰ ਮੈਂ ਦੁਬਾਰਾ ਫੋਨ ਮੁੰਡੇ ਨੂੰ ਫੋਨ ਅਸੀਂ ਲਾਈ ਗਏ, ਜਿੱਥੋਂ ਤੱਕ ਪਹੁੰਚੇ, ਫੋਨ ਵੱਜੀ ਗਿਆ ਵਾ, ਫੋਨ ਵੱਜੀ ਗਿਆ, ਮੁੰਡੇ ਨੇ ਚੱਕਿਆ ਨਹੀਂ ਫੋਨ। ਫੇਰ ਮੈਂ ਆਉਂਦੀ ਉਤਰੀ, ਮੈਂ ਭੈਣ ਦੇ ਘਰ ਨਹੀਂ ਗਈ, ਇਹਨਾਂ ਦੇ ਘਰ ਗਈ ਆ ਮੈਂ। ਇਹ ਜਿਹੜਾ ਜਿਹਨੇ ਮੁੰਡੇ ਨੇ ਮਾਰਿਆ, ਇਹਨੂੰ ਮਾਰਿਆ, ਮੰਨੂ ਨੇ ਮਾਰਿਆ ਜਿਹਨੇ, ਉਹਨਾਂ ਦੇ ਘਰ ਗਈ ਮੈਂ। ਉਹਦੇ ਡੈਡੀ ਨੂੰ ਕਿਹਾ, ਭਾਜੀ ਵੀ ਜੇ ਮੁੰਡੇ ਦੇ ਨਾਲ ਗਿਆ ਵੀ ਆ, ਤੁਸੀਂ ਦੱਸ ਦਿਓ, ਤੁਹਾਡਾ ਮੁੰਡਾ ਰਾਤ ਆਇਆ, ਵਹੁਟੀ ਲਾਗੇ ਸੀ, ਉਹਨੂੰ ਮੇਰੇ ਲਾਗੇ ਨਾ ਆਉਣ ਦੇਣ। ਮੈਂ ਉਹਨੂੰ ਮੰਮੀ ਉਹਦੀ ਨੂੰ ਪੁੱਛਿਆ, ਹਾਂ ਕਹਿੰਦੀ ਦਵਾਈ ਲੈਣ ਜਾਣਾ, ਪਤਾ ਨਹੀਂ ਆਵੇ ਕਿ ਨਾ ਆਵੇ ਘਰ ਨੂੰ, ਹਨਾ। ਫੇਰ ਮੈਂ ਮੁੜ ਕੇ ਵਹੁਟੀ ਨੂੰ ਕਿਹਾ ਮੈਨੂੰ ਨੰਬਰ ਦੇ, ਮੈਂ ਫੋਨ ਲਾਵਾਂ। ਉਹਨੇ ਨੰਬਰ ਦੇ ਦਿੱਤਾ ਮੈਨੂੰ, ਹਨਾ। ਔਖੀ ਉਹ ਵੀ ਆ, ਉਹਨੇ ਵੀ ਦੇ ਦਿੱਤਾ ਮੈਨੂੰ ਨੰਬਰ। ਉਹ ਸ਼ਰਾਬ ਪੀ ਕੇ ਬੈਠਾ ਸੀ, ਉਹ ਕਦੀ ਕਰੀ ਜਾਵੇ, ਆਪਾਂ ਚੱਲ ਜਾਂਦੇ ਕਮਾਦਾਂ 'ਚ ਲੱਭੇ ਹੋਣੇ ਆ, ਫਲਾਣੇ ਲੱਭੇ ਹੋਣੇ, ਉਹਨਾਂ ਨੂੰ ਪਤਾ ਸੀ ਵੀ ਇਹ ਕਮਾਦਾਂ 'ਚ ਆ, ਹਨਾ। ਬਾਪ ਉਹਦਾ ਕਰੀ ਜਾਵੇ, ਸਾਨੂੰ ਨਹੀਂ ਕੁਝ ਦੱਸਿਆ। ਦੂਏ ਦਿਨ ਭੈਣ ਫੇਰ ਉਹਨਾਂ ਦੇ ਘਰ ਗਈ ਪੁੱਛਣ। ਜਦੋਂ ਉਸ ਰਾਤ ਨੂੰ ਨਹੀਂ ਇਹ ਆਇਆ ਨਾ, ਫੋਨ ਲਾਉਂਦੇ ਰਹੇ, ਮੈਂ ਆ ਗਈ ਇੱਥੇ ਪਿੰਡ। ਸਾਰੇ ਅਸੀਂ ਮਤਲਬ ਕਿ ਸੱਥਾਂ, ਪੰਚਾਇਤਾਂ, ਜੋ ਖੂਹ ਖਾਡੇ ਸਭ ਕੁਝ ਫੋਲ ਲਿਆ ਵੀ ਜੇ ਕਿਤੇ ਚਲੋ ਕੁਝ ਹੋਇਆ ਵੀ ਹੋਊ, ਅਸੀਂ ਦੇਖ ਲੈਨੇ ਆ, ਸਾਨੂੰ ਕਿਤੇ ਨਹੀਂ ਲੱਭਾ। ਉਹਦੀ ਭੈਣ ਆ, ਸਿਰ ਤੇ ਆਦਮੀ ਨਹੀਂ, ਕੱਲ੍ਹ ਦੀ ਥਾਣਿਆਂ 'ਚ ਜੋ ਕੈਮਰਾ ਫੋਲੀ ਜਾਂਦੀ ਸਾਰੇ ਪਾਸੇ, ਉਹ ਚ ਆਉਂਦਾ ਆ, ਇਹਦੇ ਨਾਲ ਹੀ ਬੈਠਾ ਵਾ, ਹਨਾ।
ਨਾਲ ਹੀ ਬੈਠਾ ਵਾ, ਹਨਾ।
ਪੁਲਿਸ ਵਾਲੇ ਕਹਿੰਦੇ ਕਿ
ਤੇ ਤੁਸੀਂ ਇਹਦੇ ਸੰਬੰਧੀ ਦਾ ਰਿਪੋਰਟ ਦਰਜ ਕਰਾਈ ਕਿਤੇ?
ਹਾਂਜੀ, ਰਿਪੋਰਟ ਦਰਜ ਕਰਾਉਣ ਗਏ ਸੀ ਬੱਚੇ ਤੋਂ ਉੱਥੇ ਐਸਐਚਓ ਸਾਹਿਬ ਹੈ ਨਹੀਂ ਸੀ, ਪੱਤੂ ਢਿੰਗਾ, ਹਨਾ। ਤੇ ਉਹ ਕਹਿੰਦੇ ਵੀ ਜਦੋਂ ਉਹ ਛੁੱਟੀ ਤੇ ਆ ਤੇ ਉੱਥੇ ਮੁੰਡਾ ਬੈਠਾ ਸੀ ਇੱਕ, ਉਹਨੇ ਲਿਖ ਲਈ ਸੀ ਜੋ ਅਸੀਂ ਲਿਖਾਇਆ ਵੀ ਐਸ ਇਹਨੇ ਮੁੰਡਾ ਨਾਲ ਲੈ ਕੇ ਗਿਆ, ਇਹਨਾਂ ਆ ਹੋਇਆ, ਉਹਨੇ ਰਿਪੋਰਟ ਲਿਖ ਲਈ ਸੀਗੀ। ਤੇ ਉਹ ਬਾਅਦ ਚ ਜਦੋਂ ਅਸੀਂ ਕਿਹਾ ਵੀ ਤੁਸੀਂ ਮਤਲਬ ਕਿ ਕੋਈ ਕਾਰਵਾਈ ਨਹੀਂ ਕਰਦੇ, ਕਹਿੰਦੇ ਤੁਸੀਂ ਤਾਂ ਰਿਪੋਰਟ ਹੀ ਨਹੀਂ ਲਿਖਾ ਕੇ ਗਏ, ਹਨਾ।
ਰਿਪੋਰਟ ਹੀ ਬਦਲਦੀ।
ਦਵਿੰਦਰ ਸਿੰਘ ਹੈ ਜੀ, ਸੁਰਖਪੁਰ ਪਿੰਡ ਹੈ ਆਪਣਾ, ਸਰਪੰਚ ਹਾਂ ਮੈਂ ਪਿੰਡ ਦਾ। ਮੈਨੂੰ ਰਾਤ ਜਿੱਦਾਂ ਮਨਪ੍ਰੀਤ ਨੇ ਕਾਲ ਕੀਤੀ 12 ਵਜੇ, ਵੀ 12-1 ਦੇ ਕਰੀਬ ਮੈਨੂੰ ਕਾਲ ਕੀਤੀ। ਉਹਨੇ ਮੈਨੂੰ ਸਾਰੀ ਆਪਣੀ ਦੱਸੀ ਉਹਨੇ ਡਿਟੇਲ ਵੀ ਭਾਜੀ ਅਸੀਂ ਇੱਥੋਂ ਇੱਥੇ ਗਏ ਆ, ਇੱਥੋਂ ਅਸੀਂ ਸਮਾਨ ਲਿਆ, ਇੱਥੇ ਬਹਿ ਕੇ ਲਾਇਆ ਅਸੀਂ। ਲਾ ਕੇ ਉਹਨਾਂ ਨੇ ਦੱਸਿਆ ਵੀ ਅਸੀਂ ਕਮਾਦ ਦੇ ਵਿੱਚ ਡੋਗਰਾਂ ਪਿੰਡ ਦੇ ਵਿੱਚ ਅਸੀਂ ਕਮਾਦ ਦੇ ਵਿੱਚ ਲਾਉਂਦੇ ਸੀ। ਇੱਥੇ ਲਾਉਂਦੇ ਲਾਉਂਦੇ ਉਹ ਇੱਕ ਮਨਪ੍ਰੀਤ ਜਿਹੜਾ ਵਾ ਉਹ ਤਾਂ ਇੱਥੋਂ ਜਾ ਚੁੱਕਾ ਸੀ, ਇਹ ਇੱਥੇ ਮੁੰਡਾ ਰਹਿ ਗਿਆ ਪਿਆ, ਇੱਥੇ ਇਹਦੀ ਲਾਸ਼ ਮਿਲੀ ਇੱਕ ਮੁੰਡੇ ਦੀ।
ਇਹ ਜਿਹੜੀ ਲੋਕੇਸ਼ਨ ਆ, ਇਹ ਦੱਸੀ ਆ ਮੰਨੂ ਨੇ?
ਹਾਂਜੀ, ਇਹ ਮੰਨੂ ਨੇ ਦੱਸੀ ਹੈ ਜੀ।
ਠੀਕ ਹੈ ਜੀ, ਤੇ ਤੁਸੀਂ ਪਰਿਵਾਰ ਨੂੰ ਦੱਸੀ, ਫਿਰ ਇੱਥੇ ਆਣ
ਹਾਂਜੀ, ਇਹ ਮੰਨੂ ਨੇ ਦੱਸੀ।